ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅੱਜ ਦੀ ਕਰਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਦੇ ਕਿੰਨੇ ਕੁ ਚਾਂਸ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਿਨ ਹੈ ਜੀ 15 ਨਵੰਬਰ, ਸਵੇਰ ਦੇ ਲਗਭਗ 9 ਵਜ ਚੱਲੇ ਆ। ਸੋ ਜੇਕਰ ਇਸ ਵੇਲੇ ਦੀਆਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ air quality index ਦੀ ਆਪਾਂ ਗੱਲ ਕਰਾਂਗੇ ਮੌਸਮ ਤੋਂ ਪਹਿਲਾਂ, ਕਿਉਂਕਿ ਹਵਾ ਪ੍ਰਦੂਸ਼ਣ ਹੈ ਜਿਹੜਾ ਉਹ ਲਗਾਤਾਰ ਜਾਰੀ ਹੈ। ਏਅਰ ਕੁਆਲਿਟੀ ਕਾਫੀ ਖਰਾਬ ਬਣੀ ਹੋਈ ਹੈ। ਆਥਣ ਸਵੇਰੇ ਬਾਹਰ ਨਾ ਨਿਕਲਿਆ ਜਾਵੇ, ਖਾਸ ਕਰ ਜਿਹੜੇ ਬਜ਼ੁਰਗ ਨੇ, ਬੱਚੇ ਨੇ, ਉਹ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ। ਏਅਰ ਕੁਆਲਿਟੀ ਦਾ ਮੀਟਰ ਦੇਖਦੇ ਹਾਂ ਤੇ ਇਸ ਵੇਲੇ 200 ਦੇ ਕਰੀਬ ਜਿਹੜਾ ਆ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ air quality index ਹੈ ਜਿਹੜਾ ਉਹ ਚੱਲਦਾ ਪਿਆ। ਦਿੱਲੀ ਦੀ ਆਬੋ ਹਵਾ ਬਹੁਤ ਖਰਾਬ ਹੈ, ਉੱਥੇ 400 ਤੋਂ ਲੈ ਕੇ 600 ਦੇ ਵਿਚਕਾਰ ਜਿਹੜਾ ਮੀਟਰ ਘੁੰਮ ਰਿਹਾ। ਹਰਿਆਣਾ ਦੇ ਵਿੱਚ ਵੀ ਇਹੋ ਹਾਲਾਤ ਨੇ, ਉੱਥੇ ਵੀ 300 ਤੋਂ ਲੈ ਕੇ 200 ਦੇ ਵਿਚਕਾਰ ਜਿਹੜਾ air quality index ਦਾ ਲੈਵਲ ਚੱਲਦਾ ਪਿਆ। ਕੁੱਲ ਮਿਲਾ ਕੇ ਹਵਾ ਦੀ ਗੁਣਵੱਤਾ ਖਰਾਬ ਹੈ ਅਤੇ ਇਸ ਲਈ ਆਪਣਾ ਬਚਾਅ ਰੱਖਿਆ ਜਾਵੇ। ਧੁੰਦ ਪੰਜਾਬ ਦੇ ਕੁਛ ਹਿੱਸਿਆਂ ਦੇ ਵਿੱਚ ਵੇਖਣ ਨੂੰ ਮਿਲਦੀ ਹੈ ਸਵੇਰ ਵੇਲੇ ਅਤੇ ਦਿੱਲੀ, ਗੁਰੂਗ੍ਰਾਮ ਦੇ ਕੁਛ ਖੇਤਰਾਂ ਦੇ ਵਿੱਚ ਵੀ ਧੁੰਦ ਜਿਹੜੀ ਆ ਸਵੇਰ ਵੇਲੇ ਛਾਈ ਹੋਈ ਸੀ। ਸੋ ਸਮੇਂ ਦੇ ਨਾਲ ਉੱਡ ਜਾਣੀ ਆ, ਜਿਵੇਂ ਧੁੱਪ ਚੜ੍ਹੇਗੀ ਧੁੰਦ ਜਿਹੜੀ ਆ ਉੱਡ ਫੁੱਟ ਜਾਣੀ ਆ। ਸੋ ਜੇਕਰ ਆਪਾਂ ਮੌਸਮ 'ਤੇ ਆਈਏ, ਅੱਜ ਦਾ ਮੌਸਮ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ। ਭਾਵੇਂ ਪੰਜਾਬ ਦੀ ਗੱਲ ਕਰੀਏ, ਹਰਿਆਣਾ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰੀਏ, ਖੁਸ਼ਕ ਮੌਸਮ ਬਣਿਆ ਹੋਇਆ। ਉੱਤਰ ਪੱਛਮ ਦੀਆਂ ਠੰਡੀਆਂ ਹਵਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ, ਠੰਡਕ ਜਿਹੜੀ ਆ ਬਰਕਰਾਰ ਹੈ। ਟੈਂਪਰੇਚਰ ਦਿਨਾਂ ਦੇ ਸਟੇਬਲ ਬਣੇ ਹੋਏ ਨੇ, ਯਾਨੀ ਕਿ ਇੱਕੋ ਹੀ ਥਾਂ 'ਤੇ ਅੜੇ ਹੋਏ ਨੇ, ਨਾ ਉਹ ਉੱਤੇ ਜਾ ਰਹੇ ਨੇ, ਨਾ ਉਹ ਥੱਲੇ ਜਾ ਰਹੇ ਨੇ। 29 ਦੇ ਆਸ-ਪਾਸ, 28 29 ਦੇ ਮੈਕਸੀਮਮ ਟੈਂਪਰੇਚਰ ਦਰਜ ਹੁੰਦੇ ਨੇ। 27, 28, 29 ਦੇ ਆਸ-ਪਾਸ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਹੈ ਜਿਹੜੇ ਦਿਨਾਂ ਦੇ ਚੱਲਦੇ ਹੋਏ ਨੇ। ਸੋ ਅੱਜ ਦੇ ਦਿਨ ਵੀ ਟੈਂਪਰੇਚਰ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ। ਮੀਂਹ ਵਾਲੇ ਪੱਖ ਤੋਂ ਗੱਲ ਕਰਦੇ ਹਾਂ। ਆਉਂਦੇ ਜੇਕਰ 5 ਦਿਨਾਂ ਦੀ ਗੱਲ ਕਰੀਏ ਜਾਂ ਫਿਰ ਅਗਲੇ 10 ਦਿਨਾਂ ਦੀ ਗੱਲ ਕਰੀਏ, ਇੱਕ ਅੱਧਾ ਸਿਸਟਮ ਆ ਜਾਵੇ ਕੋਈ ਖੁਸ਼ਕ ਜਾਂ ਕਿਤੇ ਕਣੀਆਂ ਸਿੱਟ ਦੇ ਤੋਂ ਆਪਾਂ ਇਨਕਾਰ ਨਹੀਂ ਕਰਦੇ। ਕੋਈ ਤਗੜਾ ਐਕਟਿਵ ਸਿਸਟਮ, ਕੋਈ ਤਗੜਾ ਪੱਛਮੀ ਸਿਸਟਮ ਨਹੀਂ ਆ ਰਿਹਾ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ, ਇਸ ਲਈ ਫਿਲਹਾਲ ਮੀਂਹ ਵਾਲੇ ਪੱਖ ਤੋਂ ਤੁਸੀਂ ਨਾ ਮੰਨ ਕੇ ਚੱਲੋ। ਜੇਕਰ ਕੋਈ ਸਿਸਟਮ ਆਉਂਦਾ, ਉਹਦੀ ਤੁਹਾਨੂੰ ਅਪਡੇਟ ਅਸੀਂ ਆ ਕੇ ਦਿਆਂਗੇ। ਕਿਤੇ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਆ ਧੁੰਦ, ਕੋਹਰਾ ਇਹ ਬਹੁਤੇ ਖੇਤਰਾਂ ਦੇ ਵਿੱਚ ਛਾਏਗਾ। ਹਵਾ ਪ੍ਰਦੂਸ਼ਣ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ ਅਤੇ ਮੀਂਹ ਵਾਲਾ ਕੋਈ ਸਿਸਟਮ ਆਉਂਦਾ ਹੈ ਅਤੇ ਉਹਦੀ ਅਪਡੇਟ ਅਸੀਂ ਤੁਹਾਨੂੰ ਲਾਈਵ ਦਿਆਂਗੇ। ਫਿਲਹਾਲ ਮੌਸਮ ਖੁਸ਼ਕ ਹੀ ਰਹਿਣ ਦੇ ਆਸਾਰ ਨੇ। ਸਿਹਤ ਵਿਭਾਗ ਨੇ ਐਡਵਾਈਜ਼ਰੀ ਕਹਿ ਲਓ, ਚੇਤਾਵਨੀ ਕਹਿ ਲਓ, ਅਲਰਟ ਕਹਿ ਲਓ, ਉਹ ਕੁਛ ਵੀ ਤੁਸੀਂ ਕਹਿ ਸਕਦੇ ਆ। ਸਿਹਤ ਵਿਭਾਗ ਨੇ ਜਿਹੜਾ ਆਪਣੇ ਜਿਹੜੀ ਪੱਧਰ 'ਤੇ ਚੇਤਾਵਨੀ ਜਾਰੀ ਕੀਤੀ ਹੋਈ ਹੈ ਕਿ ਭਾਈ ਹਵਾ ਪ੍ਰਦੂਸ਼ਣ ਤੋਂ ਆਪਣਾ ਬਚਾਅ ਰੱਖਿਆ ਜਾਵੇ, ਖਾਸ ਕਰ ਜਿਹੜੇ ਸਾਹ ਦੇ ਪੇਸ਼ੈਂਟ ਨੇ, ਬੱਚੇ ਨੇ, ਬਜ਼ੁਰਗ ਨੇ, ਉਹ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ। ਆਥਣ ਸਵੇਰੇ ਜਿਹੜਾ ਆ ਬਾਹਰ ਜਾਣ ਤੋਂ ਗੁਰੇਜ਼ ਕਰਨ, ਖਾਸ ਕਰ ਬਜ਼ੁਰਗ। ਇਸ ਲਈ ਆਪਣਾ ਜਿਹੜਾ ਧਿਆਨ ਰੱਖਣਾ ਜ਼ਰੂਰੀ ਹੈ। ਧੰਨਵਾਦ।